2 ਨੰਬਰ 38 ਜਿਹੜਾ ਹੈਗਾ ਆ ਤਾਂ 16 ਤਰੀਕ ਨੂੰ ਦਰਜ ਕੀਤਾ ਸੀਗਾ ਇਹ 419 420 6768 71 ਦੇ ਥਾਣਾ ਸੇਵਾ ਲੈਂਦਾ ਹੈਗਾ ਇਹਦੇ ਵਿੱਚ ਇੱਕ ਗ੍ਰਿਫਤਾਰ ਕੀਤੀ ਹੈ ਲੇਡੀ ਰਣਜੀਤ ਕੌਰ ਪਤਨੀ ਬਲਕਾਤ ਸਿੰਘ ਵਾਸੀ ਗਲੀ ਨੰਬਰ 6 ਪ੍ਰਤਾਪ ਐਵੇਓ ਅੰਮ੍ਰਿਤਸਰ ਦੀ ਹੈਗੀ ਆ ਇਹਦਾ ਦੀ ਉਮਰ ਆਲਮੋਸਟ 45 ইয়ার ਹੈਗੀ ਆ ਇਹ ਹੋਇਆ ਕੀ ਹੈ ਕਿ ਇਨਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਤੋਂ ਗੱਡੀਆਂ ਸੀਗੀਆਂ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਡੈਂਟੀਟੀ ਹੈਗੀ ਐਜ਼ ਅ ਇਨਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਐਤਾਂ ਪੰਜਾਬ ਪੁਲਿਸ ਦੇ ਇਨਸਪੈਕਟਰ ਹੈਗੀ ਆ ਤੇ ਮੇਰੀ ਗੱਡੀ ਵੱਜ ਗਈ ਇਮੀਡੀਏਟਲੀ ਪੁਲਿਸ ਪਾਰਟੀ ਭੇਜੋ ਜਿਹਦੇ ਵਿੱਚ ਸਾਡੇ ਉੱਥੇ ਮੌਕੇ ਦੇ ਜਿਹੜੇ ਐਸਆਈ ਦਲਜੀਤ ਸਿੰਘ ਜੀ ਜਦੋਂ ਪਹੁੰਚੇ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਤੇ ਐਜ਼ ਅ ਇਨਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰ ਸੋ ਥੋੜੇ ਇਨਸਪੈਕਟਰ ਸਾਹਿਬ ਨੂੰ ਇਹ ਆਪਣੇ ਜਿਹੜੇ ਸੀਗੇ ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸਲੇਹਾਜ਼ੇ ਦੇ ਨਹੀਂ ਹੈਗੇ ਨੇ ਪੁਲਿਸ ਆਫਸਰ ਨਹੀਂ ਹੈਗੇ ਸੋ ਇਸ ਬਾਰੇ ਜੋ ਬਰੀਕੀ ਨਾਲ ਪੜਤਾਲ ਕੀਤੀ ਗਈ ਤੇ ਪਤਾ ਲੱਗਾ ਕਿ ਇਹ ਜਿਹੜੇ ਹੈਗੇ ਆਪਣੇ ਨੂੰ ਮਿਸ ਰਿਪਰੈਜ਼ੈਂਟ ਕਰ ਰਹੇ ਨੇ ਆਪਣੀ ਜਿਹੜੀ ਹੈ ਪਰਸੋਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਈਡੈਂਟੀ ਕਿਸੇ ਹੋਰ ਦੀ ਆਪਣੀ ਆਈਡੈਂਟੀ ਦਿਖਾ ਰਹੇ ਨੇ ਸੋ ਇਸ ਚੀਜ਼ ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ ਐਸਆਈ ਬ੍ਰਾਂਚ ਤੋਂ ਤੇ ਪਤਾ ਲੱਗਾ ਵੀ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨਹੀਂ ਹੈ ਸੋ ਇਹਨਾਂ ਤੇ ਜਿਹੜਾ ਹੈਗਾ ਇਹ ਮੁਕਦਮਾ ਜਿਹੜਾ ਹੈਗਾ दर्ज ਕੀਤਾ ਗਿਆ ਜਿਹੜਾ ਹੈਗਾ 420 ਚ 400 ਦੀ 420 678 77 ਦਾ ਔਰ ਇਹਨਾਂ ਨੂੰ ਜਿਹੜਾ ਹੈਗਾ ਇਸ ਗਰੁੱਪ ਨੂੰ ਕਦਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਜੀ ਸਰ ਇਹਨਾਂ ਕੋਲ ਕੋਈ ਆਈ ਕਾਰਡ ਵਗੈਰਾ ਬਰਾਮਦ ਹੋਇਆ ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ ਜਿਹਦੇ ਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਲੀ ਆਪਣਾ ਉਹ ਕਲਰ ਬਣਾ ਕੇ ਹੁਲਾਇਆ ਹੋਇਆ ਉਹ ਤੁਹਾਨੂੰ ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈਗਾ ਇਸ ਵਿੱਚ ਸਰ ਇਹ ਇਨ ਦੇ ਤੇ ਪਹਿਲਾ ਪਰਚੇ ਵੀ ਦਰਜ ਨੇ ਇੰਨਾ ਪਤਾ ਲੱਗਾ ਸਰ ਇਨਨੇ ਦੇ ਉੱਤੇ ਪਹਿਲਾ ਇੱਕ ਮਾਈਨਿੰਗ ਦਾ ਪਰਚਾ ਤਰਜ਼ ਹੈਗਾ ਜੀ ਥਾਣਾ ਆਪਣੇ ਅਜਨਾਲੇ ਦੇ ਵਿੱਚ ਉਹਦੇ ਵਿੱਚ ਨੋਮੀਨੇਟਡ ਹੈਗੀ ਉਤਪਰ ਦੋ ਆਰੀ ਜਣਾਂ ਦੀ ਜਿਹੜੀ ਹੈਗੀ ਆ ਆਪਣੀ ਸਾਥਕ ਹੁੰਜੇ ਹੋਈ ਜੀ ਵਿੱਚ ਸਿਰਫ ਵਰਦੀ ਮਿਲੀ ਇਹਨਾਂ ਨੂੰ ਨਹੀਂ ਵਰਦੀ ਨਹੀਂ ਮਿਲੀ ਇਹਨਾਂ ਨੂੰ ਤੇ ਜਿਹੜੀ ਗੱਡੀ ਮਿਲੀ ਕੋ ਗੁਲਾਰ ਬੱਤੀ ਲਗਾਈ ਹੈ ਜਾਂ ਕੀ ਲਗਾਇਆ ਨਹੀਂ ਬੱਤੀ ਨਹੀਂ ਲਗਾਈ ਇਹਨਾਂ ਨੇ ਆਪਣੀ ਇੰਟਰਕਟ ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ ਉਦੋਂ ਇਹਨਾਂ ਨੇ ਆਪਣੀ ਇੰਟਰਕਸ਼ਨ ਇੰਟਰੋਡਕਸ਼ਨ ਜਿਹੜੀ ਸੀਗੀ ਉਹ ਐਜ਼ ਅ ਪੁਲਿਸ ਆਫੀਸਰ ਦਿੱਤੀ ਸੀਗੀ ਜਿਹੜੀ ਗੱਡੀ ਸੀ ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਜਾਂ ਕਿਸੇ ਦੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਕਿਹਦੇ ਰਿਸ਼ਤੇਦਾਰ ਦੀ ਹੈ ਇਹਨਾਂ ਦੀ ਕਿਸੇ ਸਰ ਇਹ ਰਹਿੰਦੇ ਕਿੱਥੇ ਸੀ ਪ੍ਰਤਾਪ ਐ ਵੀ ਜੁੰਦਾ ਐਡਰੈਸ ਜਿਹੜਾ ਸਾਡੇ ਕੋਲ ਤੇ ਇਹ ਆਪਣੇ ਇਹਦੇ ਕਹਿੰਦੇ ਕਿ ਦੂਸਰੀ ਇਹ ਦੂਸਰਾ ਵਿਆਹ ਕੀਤਾ ਆਇਆ ਹੋਵੇ ਤਾਂ ਕੋਈ ਪਹਿਲੇ ਸਾਬ ਕੋ ਉਹਨਾਂ ਦੇ ਪਰਸਨਲ ਮੈਂ ਲੈ ਪਰਸਨ ਗੱਲਾਂ ਹੈਗੀਆਂ ਨਾ ਪਰਸਨਲ ਉਹਨਾਂ ਦੀ ਲਾਈਫ ਹੈਗੀ ਉਸ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ ਅਸੀਂ ਤਾਂ ਜੋ ਐਸ ਪਰ ਇਨਵੈਸਟੀਗੇਸ਼ਨ ਹੈਗੀ ਹੈ ਉਹਦੇ ਬਾਰੇ ਸਿਰ ਜਿਸ ਵਾਰ ਸਮਝਾ ਦਿੱਤਾ ਕਿ ਫਰਡ ਕਿਤੇ ਹੋਵੇ ਇਹਨਾਂ ਨੇ ਕਿਸੇ ਕੋਲ ਪੈਸੇ ਥੱਗੇ ਹੋਣੀਆਂ ਕੋਈ ਦੇਖੋ ਇਹਨਾਂ ਦੀ ਐਸੀਆਂ ਕਾਫੀ ਜਿਹੜੀ ਚੀਜ਼ ਹੈ ਰਮਾਨ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ ਅਸੀਂ ਵੀ ਤੁਹਾਡੇ ਮੀਡੀਆ ਰਾਹੀਂ ਇਹ ਅਪੀਲ ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ ਐਸਐਚਯੂ ਸਿਵਲ ਲਾਈਨ ਦੇ ਨਾਲ ਸੰਪਰਕ ਕਰੋ ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿੱਥੇ ਇਹਨਾਂ ਨੇ ਆਪਣੇ ਆਪ ਨੂੰ ਮਿਸ ਰਿਪrezent ਕੀਤਾ ਜਾਂ ਪਰਸਨੇਸ਼ਨ ਕੀਤੀ ਹੈ ਤਾਂ ਉਹਨਾਂ ਨਾਲ ਆ ਕੇ ਕੋਟੈਕਟ ਕਰ ਸਕਦੇ ਪਰ ਸਰ ਇਹ ਇਦਾਂ ਪੁਲਿਸ ਦਾ ਨਾਮ ਵਰਤਣਾ ਇੱਕ ਹਾਈ ਪ੍ਰੋਫਾਈਲ ਲੱਕ ਆਇਆ ਹੈ ਅਗਰ ਸਟੇਸ਼ਨ ਦੀ ਗੱਲ ਕਰੀਂ ਪੀਟਪੜ ਵਾਲਾ ਇਹਨੂੰ ਡਰ ਕੋਈ ਨਹੀਂ ਸੀ ਇਹਨਾਂ ਨੂੰ ਦੇਖੋ ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ ਕਿੰਨੀ ਕੰਫੀਡੈਂਸ ਨਾਲ ਕਰ ਰਹੇ ਨੇ ਕੋਈ ਨਾ ਕਿਉਂ ਕੀਤਾ ਉਹਨਾਂ ਨੇ ਕਉ ਮੈਂ ਕੋਲੋਂ ਨੂੰ ਤਾਂ ਜਿਸ ਸਾਥੀ ਦੱਸਿਆ ਫੋਨ ਵੀ ਕੀਤਾ ਉਹਨਾਂ ਨੇ ਸਾਰਾ ਜੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਆਫਸਰ ਲਿੱਸਿਆ ਸੀ ਤੇ ਇਹ ਹੋਰ ਵੀ ਕੋਈ ਠੱਗੀ ਕੋਈ ਲੱਗਦਾ ਨਹੀਂ ਉਹ ਉਹੀ ਗੱਲ ਕਹਿ ਰਹੇ ਨੇ ਮੈਂ ਤੁਹਾਡੇ ਮਾਦੀਮ ਰਾਹੀਂ ਹੋਰ ਵੀ ਕਹਿ ਰਹੇ ਜੋ ਸਾਡੇ ਕੋਲ ਤਾਂ ਹੈ ਚੱਲ ਰਹੀ ਤਾਂ ਪੀਜੇ ਕਿਸੇ ਨੂੰ ਪਤਾ ਲੱਗੇ ਜੇ ਕਿਸੇ ਨੂੰ ਪਤਾ ਲੱਗੇ ਵੀ ਸਾਡੇ ਨਾਲ ਉਹ ਵੀ ਕੀਤੀ ਹੈ ਕਈ ਵਾਰੀ ਕਿਸੇ ਨੂੰ ਪਤਾ ਹੁੰਦੀ ਆਨ ਨੋਟਿਸ ਹੁੰਦੀ ਆ ਜਾਣ ਗੁਆਣ ਚੀਜ਼ ਲੋਕਾਂ ਨੂੰ ਪਤਾ ਹੁੰਦਾ ਤਾਂ ਉਹ ਜ਼ਰੂਰ ਐਸਐਚਓ ਸੇ ਬੁਲਾਇਨ ਨੂੰ ਜਿਹੜਾ ਇਸ ਸਬੰਧੀ ਜਿਹੜਾ ਕੰਟੈਕਟ ਸਰ ਸਰ ਕਾਰਨ ਕੀ ਲੱਗਦਾ ਕਿ ਉਹ ਇਸ ਤਰ੍ਹਾਂ ਕੀਤਾ ਗਿਆ ਕਿ ਲੱਗਦਾ ਸਿਰਫ ਪ੍ਰਭਾਵ ਪਾਉਣ ਦੀ ਕੋਸ਼ਿਸ਼ ਹੈ ਕੋਈ ਹਰ ਬੰਦੇ ਨੂੰ ਆਪਣੀ ਇੱਕ ਜਗ੍ਹਾ ਤੁਹਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਪ੍ਰਭਾਵ ਹੁੰਦਾ ਕਿ ਮੈਂ ਜੀ ਆਪਣਾ ਪ੍ਰਭਾਵ ਪਾ ਕੇ ਕੰਮ ਕਰਵਾ ਲੂੰਗਾ ਸੋ ਕਿਤੇ ਨਾ ਕਿਤੇ ਹਰ ਬੰਦਾ ਆਪਣੇ ਆਪ ਨੂੰ ਰੀਪ੍ਰੇਜ਼ੈਂਟੇਸ਼ਨ ਕਰਦਾ ਤਾਂ ਉਹਦੇ ਜਿਹੜੇ ਹੈ ਫਿਰ ਕਈ ਵਾਰੀ ਜਦੋਂ ਬਰੀਕੀ ਨਾ ਹੁੰਦੀ ਤਾਂ ਖਿਆਲ ਆ ਜਾਂਦਾ ਸਰ ਮੇਰੀ ਬੇਇੱਜ਼ਤੀ ਮੈਂ ਤਾਂ ਕਿ ਹੱਥ ਜੋੜ ਕੇ ਲਾਈ ਹੈ ਜਾਂ ਨਹੀਂ ਹੈ ਗਲਤੀ ਹੋਈ ਮੰਨਦੇ ਹੋ ਜੀ ਪਰ ਗਲਤੀ ਹੋ ਗਈ ਇਸੀ ਨੂੰ ਲੈ ਕੇ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਕੀ ਕੀ ਲੱਗਦਾ ਹਾਂ ਜੀ ਇਹ ਕਿ ਨਹੀਂ ਹੋਈ ਮੈਂ ਤੁਹਾਡੇ ਕੋਲ ਸੀ ਸਮਝੇ ਹਾਂ ਸਰ ਮੈਂ ਡਿਪਰੈਸ਼ਨ ਦੇ ਵਿੱਚ ਹਾਂਜੀ ਡਿਪਰੈਸ਼ਨ ਕਰ ਸੀਗੀ ਤਾਂ ਕਰਕੇ ਡਿਪਰੈਸ਼ਨ ਦੀ ਮੈਡੀਸਿਨ ਚੱਲਦੀ ਹੈ ਕਿੰਨਾ ਕਹਾ ਡਿਪਰੈਸ਼ਨ ਸੀ ਤੁਹਾਨੂੰ ਜੀ ਪੁਲਿਸ ਮਲਾਜਮ ਬਣ ਕੇ ਚਲੋ ਹੁਣ ਆਜੋ ਆਜੋ ਤੁਸੀਂ ਆਹ ਇਡੈਂਟੀਟੀ ਪ੍ਰੂਫ ਦੇ ਰਹੇ ਹੋ ਬਾਕਸ ਤੇ ਫੋਨ ਵੀ ਕਰ ਰਹੇ ਹੋ ਫੋਨ ਨੰਬਰ ਤੇ ਪੁੱਤਰੋ ਮੇਰੇ ਵੀ ਤੁਹਾਨੂੰ ਕਹਿੰਦੇ ਨਹੀਂ ਤੁਸੀਂ ਫੋਨ ਨੰਬਰ ਤੇ ਨਹੀਂ ਫੋਨ ਕਰਕੇ ਕਿਹਾ ਮੈਂ ਪੁਲਿਸ ਮਲਾਜਮ ਹਾਂ ਮੇਰੀ ਗੱਡੀ ਵੱਜੀ ਹੈ ਆਜੋ ਹਾਂਜੀ ਮੈਡਮ ਇਹ ਮੈਨੂੰ ਨਹੀਂ ਤੁਸੀਂ ਕਹਿ ਨਹੀਂ ਗੱਲ ਫੋਨ ਨੰਬਰ ਤੇ ਫੋਨ ਕਰਕੇ ਸਰ ਉਹ ਟੱਕਰ ਬਾਰੇ ਦੱਸੇ ਨੋਟਸ ਲਿਆਂਦਾ ਸੀ ਪੁਲਿਸ ਦੇ ਨੋਟਸ ਚ ਲਿਆਂਦਾ ਸੀ ਟੱਕਰ ਬਾਰੇ ਕਿ ਸਾਡੀਆਂ ਗੱਡੀਆਂ ਦੀ ਟੱਕਰ ਹੋ ਗਈ ਤੇ ਸਾਡਾ ਰਾਜੀ ਨਾ ਫਰਾਇਆ ਝਗੜਾ ਹੋ ਰਿਹਾ ਸੀ ਬੰਦਿਆਂ ਦਾ ਨਹੀਂ ਤੁਸੀਂ ਇਹ ਨਹੀਂ ਕਿਹਾ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਫਿਰ ਤੁਸੀਂ ਡੈਂਟਰੀਪ ਆਪਣਾ ਦਿੱਤਾ ਕਿਦਾਂ ਦਿੱਤਾ ਇਹ ਸਭ ਤੋਂ ਕੀ ਗਲਤੀ ਸਰ ਮੇਰੇ ਪੁਲਿਸਦਾਰ ਕੀ ਇਹ ਨਹੀਂ ਪਾਇਆ ਜੀ ਕੋਈ ਤਾਂ ਕੁਝ ਹੋਗਾ ਜੋ ਅਧਿਕਾਰੀ ਪੁਲਿਸ ਦਾ ਉਸ ਤਰ੍ਹਾਂ ਹੋਏਗਾ ਠੀਕ